ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਸੋਹਣੇ ਵਾਈਟ ਕਨਸੈਪਟ ਦੇ ਸੂਟ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਅੱਜ। ਇਹ ਸੂਟ ਆਉਣਗੇ ਜੀ ਮਲ ਕਾਟਨ ਦੇ। ਬਹੁਤ ਸੋਹਣੀ ਇਹਨਾਂ ਦੇ ਨਾਲ ਸ਼ਰਟ ਬਣੀ ਹੋਈ ਹੈ। ਫਰੰਟ ਬੈਕ ਵਰਕ ਆਏਗਾ ਜੀ ਸ਼ਰਟ ਤੇ। ਬਹੁਤ ਸੋਹਣੇ ਤੇ ਬਹੁਤ ਪਿਆਰੇ ਕਲਰ ਨੇ ਇਹਨਾਂ ਵਿੱਚ। ਬਾਟਮ ਆਏਗੀ ਜੀ ਇਹਨਾਂ ਦੇ ਨਾਲ ਆਫ ਵਾਈਟ, ਬਹੁਤ ਸੋਹਣੀ ਬਾਟਮ ਹੈ, ਚਿਕਨ ਐਮਬਰਾਇਡਰਡ ਬਾਟਮ ਆਏਗੀ ਜੀ। ਦੁਪੱਟੇ ਬਹੁਤ ਸੋਹਣੇ ਵਰਕ ਵਾਲੇ ਨੇ, ਬਹੁਤ ਸੋਹਣੇ ਕਲਰ ਨੇ ਇਹਨਾਂ ਵਿੱਚ, ਤੁਸੀਂ ਦੇਖ ਸਕਦੇ ਜੇ। ਇਹ ਸੂਟ ਆਉਣਗੇ ਜੀ ਸਲਬ ਕਾਟਨ ਦੇ, ਕੱਟ ਵਰਕ ਹੋਇਆ ਹੈ ਜੀ ਫਰੰਟ ਤੇ। ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ ਜੀ ਇਹਨਾਂ ਦੇ। ਕੋਟਾ ਡੋਰੀਏ ਦਾ ਦੁਪੱਟਾ ਆਏਗਾ, ਮੈਚਿੰਗ ਨਾਲ ਬਾਟਮ ਆਏਗੀ ਜੀ ਇਹਨਾਂ ਦੇ। ਤੁਸੀਂ ਇਸ ਨੂੰ ਕਿਸ ਵੀ ਤਰ੍ਹਾਂ ਸਟਿਚ ਕਰ ਸਕਦੇ ਜੇ। ਇਹ ਸੂਟ ਆਉਣਗੇ ਜੀ ਕਾਟਨ ਦੇ, ਵਾਈਟ ਲੈਸ ਲੱਗੀ ਹੋਈ ਹੈ ਉੱਪਰ, ਦੇਖ ਸਕਦੇ ਜੇ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ ਇਹਦੇ ਵਿੱਚ। ਇਹ ਦੁਪੱਟੇ ਆਉਣਗੇ ਜੀ ਪ੍ਰਿੰਟਡ, ਬਹੁਤ ਸੋਹਣੇ ਦੁਪੱਟੇ ਨੇ ਨਾਲ ਇਹਨਾਂ ਦੇ। ਤੁਸੀਂ ਕਿਸੇ ਵੀ ਤਰੀਕੇ ਨਾਲ ਇਹ ਸੂਟ ਸਟਿਚ ਕਰ ਸਕਦੇ ਜੇ। ਤੁਸੀਂ ਸਾਡੇ ਕੋਲੋਂ ਸਟਿਚ, ਅਨਸਟਿਚ ਕਿਸੇ ਵੀ ਤਰ੍ਹਾਂ ਸੂਟ ਬਾਏ ਕਰ ਸਕਦੇ ਜੇ। ਇਹ ਸੂਟ ਆਉਣਗੇ ਜੀ ਕਾਟਨ ਦੇ, ਦੁਪੱਟੇ ਬਹੁਤ ਸੋਹਣੇ ਬਣੇ ਹੋਏ ਨੇ ਇਹਨਾਂ ਦੇ ਵੀ। ਬਾਟਮ ਆਏਗੀ ਜੀ ਆਫ ਵਾਈਟ। ਸ਼ਰਟ ਤੇ ਬਹੁਤ ਹੀ ਸੋਹਣੀ ਲੇਸਸ ਦੇ ਨਾਲ ਡਿਜ਼ਾਈਨਿੰਗ ਹੋਈ ਹੋਈ ਹੈ ਜੀ ਇਹਦੇ ਉੱਪਰ। ਤੁਸੀਂ ਕਿਸੇ ਵੀ ਤਰ੍ਹਾਂ ਦੇ ਸੂਟ, ਕਿਸੇ ਵੀ ਤਰ੍ਹਾਂ ਦਾ ਫੈਬਰਿਕ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ।